ਅੱਜ ਵੇਖੋ ਸਾਡੇ ਧਾਰੀਵਾਲ ਦਾਣਾ ਮੰਡੀ ਜੋਆ ਕ્રાਫਟ ਬਾਜ਼ਾਰ ਦਾ ਮੇਲਾ ਲੱਗਾ ਵਾ ਇਹਦੇ ਬਹੁਤ ਹੀ ਸੋਹਣੇ ਤੇ ਅਸ਼ੇ ਇਥੇ ਝੂਲੇ ਲੱਗੇ ਆ ਆਪਣੀਆਂ ਫੈਮਲੀ ਨਾਲ ਹਰ ਇੱਕ ਪਰਿਵਾਰ ਆਪਣਾ ਇੱਥੇ ਆਨੰਦ ਲੈ ਰਿਹਾ ਵਾ ਬੱਚੇ ਨੌਜਵਾਨ ਸਾਥੀ ਹਰ ਇੱਕ ਫੈਮਲੀ ਉਹਨਾਂ ਦੇ ਬੱਚੇ ਇੱਥੇ ਆ ਕੇ ਮੇਲੇ ਦਾ ਆਨੰਦ ਲੈ ਰਹੇ ਆ ਇੱਥੇ ਖਾਣ ਪੀਣ ਨੂੰ ਬਹੁਤ ਵਧੀਆ ਸਿਸਟਮ ਚੱਲ ਰਿਹਾ ਵਾ ਬੱਚਿਆਂ ਲਈ ਖੇਡਣ ਲਈ ਪੰਘੂੜੇ ਆ ਤੇ ਚਲੋ ਇਹ ਮੇਲੇ ਨੇ ਤੁਹਾਡੇ ਸ਼ਹਿਰ ਦਾ ਮਾਣ ਵਧਾਇਆ ਵਾ ਧਾਰੀਵਾਲ ਸ਼ਹਿਰ ਦਾ ਬਹੁਤ ਵਧੀਆ ਵਾ ਜੀ ਦ੍ਰਿਸ਼ ਵੇਖਣ ਨੂੰ ਮਿਲਦੇ ਆ ਵਾ ਸ਼ਹਿਰ ਦਾ ਦੇਖੋ ਜੀ ਅੱਜ ਧਾਰੀਵਾਲ ਦੇ ਵਿੱਚ ਬਹੁਤ ਰੌਣਕਾਂ ਦਾ ਮੇਲਾ ਲੱਗਾ ਆ ਦਾਣਾ ਮੰਡੀ ਦੇ ਵਿੱਚ ਇਹਦੇ ਨਾਲ ਸਾਨੂੰ ਜਿਦੋਂ ਆਪਾਂ ਛੋਟੇ-ਛੋਟੇ ਹੁੰਦੇ ਸੀ ਬਚਪਨ ਸੀ ਸਾਡਾ ਅਸੀਂ ਮੇਲਾ ਦੇਖਦੇ ਹੁੰਦੇ ਸੀ ਅੱਜ ਸਾਨੂੰ ਇਦਾਂ ਵੱਡਾ ਹੋ ਕੇ ਵੀ ਅੱਜ ਪਹਿਲੇ ਦਿਨ ਜ਼ਿੰਦਗੀ ਦੇ ਵਿੱਚ ਇਦਾਂ ਵਧੀਆ ਮਾਹੌਲ ਵੇਖ ਰਿਹਾ ਵਾ ਕਿ ਲੋਕੀ ਕੜਾ ਨਵੇ ਚ ਆਣ ਕੇ ਆਪਣਾ ਸਮਾਂ ਕੱਢ ਕੇ ਮੇਲਾ ਦੇਖ ਰਹੇ ਨੇ ਤੇ ਇੱਥੇ ਬੱਚਿਆਂ ਦੇ ਦੇਖੋ ਜੀ ਪੰਘੂੜੇ ਲੱਗੇ ਹੋਏ ਨੇ ਖਾਣ ਪੀਣ ਦਾ ਸਮਾਨ ਆ ਊਠ ਲੱਗੇ ਹੋਏ ਨੇ ਪੰਘੂ ਝੂਟਾ ਲੈਣ ਵਾਸਤੇ ਜੀ